ਜੰਡਿਆਲਾ ਗੁਰੂ ਦੇ ਪਿੰਡ ਚੌਹਾਨ ਨੇੜੇ ਸਕੂਲ ਤੋਂ ਘਰ ਨੂੰ ਸਕੂਟੀ ਤੇ ਜਾ ਰਹੀ ਕਲਰਕ ਅਤੇ ਉਸ ਦੇ ਨਾਲ ਇੱਕ ਅਧਿਆਪਕਾ ਨੂੰ ਟਰੈਕਟਰ ਟਰਾਲੀ ਵਾਲੇ ਵੱਲੋਂ ਹਾਦਸਾ ਕਰਕੇ ਫਰਾਰ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਜੋਤੀ ਪਤਨੀ ਤਜਿੰਦਰ ਸਿੰਘ ਵਾਸੀ ਟਾਂਗਰਾ, ਜੋ ਕਿ ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਵਿਖੇ ਬਤੌਰ ਕਲਰਕ ਸੇਵਾ ਨਿਭਾ ਰਹੀ ਸੀ, ਅੱਜ ਉਹ ਸਕੂਲ ਤੋਂ ਛੁੱਟੀ ਕਰਕੇ ਸਕੂਟਰੀ ਤੇ ਇੱਕ ਹੋਰ ਅਧਿਆਪਕਾ ਦਵਿੰਦਰ ਕੌਰ ਵਾਸੀ ਮੁੱਛਲ ਸਮੇਤ ਸਕੂਟੀ ਤੇ ਆਪਣੇ ਘਰ ਆ ਰਹੇ ਸੀ ਤਾਂ ਪਿੰਡ ਚੌਹਾਨ ਨੇੜੇ ਇੱਕ ਟਰਾਲੀ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਸੋ ਇਸ ਮਾਮਲੇ ਦੀ ਪੁਲਿਸ ਦੇ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ। City home news ਲਈ ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।
ਉਹ ਜੀ ਦੋ ਟੀਚਰਾਂ ਸੀ, ਮੱਲੀਆਂ ਸਕੂਲ 'ਚ ਪੜ੍ਹਾਉਂਦੀਆਂ ਸੀ।
ਅੱਛਾ ਜੀ।
ਤੇ ਉਹ ਆਪਣੇ ਪਿੰਡ ਟਾਂਗਰੇ ਨੂੰ ਜਾ ਰਹੀਆਂ ਸੀ।
ਅੱਛਾ।
ਤੇ ਇੱਕ ਜੋਤੀ ਦੀ ਮੌਕੇ ਤੇ ਮੌਤ ਹੋ ਗਈ ਆ।
ਅੱਛਾ ਜੀ।
ਤੇ ਦਵਿੰਦਰ ਕੌਰ ਜਿਹੜੀ ਉਹ ਫੱਟੜ ਆ, ਸੀਰੀਅਸ ਹਸਪਤਾਲ ਆ। ਐਕਸੀਡੈਂਟ ਅਣਪਛਾਤੇ ਟਰੈਕਟਰ ਟਰਾਲੀ ਨਾਲ।
ਤੇ ਪਹਿਚਾਣ ਹੈ ਟਰੈਕਟਰ ਟਰਾਲੀ ਦੀ?
ਨਹੀਂ।
ਕਹਿੰਦੇ ਟਰੈਕਟਰ ਵਾਲੇ ਦਾ ਕਸੂਰ ਸੀਗਾ।
ਇਹ ਤੇ
ਕੀ ਤੁਸੀਂ ਮਾਮਲਾ ਦਰਜ ਕਰ ਰਹੇ ਹੋ?
ਅਸੀਂ 304 ਏ ਦਾ ਪਰਚਾ ਦਰਜ ਕਰਨ ਐਕਸੀਡੈਂਟ ਦਾ। ਹਾਂਜੀ।
ਤੇ ਜਿਹੜੀ ਦੂਸਰੀ ਜਿੱਥੇ ਜਿਹੜੀ ਜ਼ਖਮੀ ਜਿਹੜੀ ਦੂਸਰੀ ਟੀਚਰ, ਉਹਨੂੰ ਕਿੱਥੇ ਖੜਿਆ?
ਗੁਰੂ ਨਾਨਕ ਹਸਪਤਾਲ।
ਉਹ ਠੀਕ ਹੈ ਨਾ?
ਅਜੇ ਤੱਕ ਤੇ ਠੀਕ ਆ।
ਕਿੰਨੇ ਕੁ ਦਾ ਸਮਾਂ ਹੈਗਾ ਸੀ ਜਦੋਂ ਐਕਸੀਡੈਂਟ ਹੋਇਆ?
ਕਰੀਬ ਅੱਧਾ ਪੌਣਾ ਘੰਟਾ ਪਹਿਲਾਂ।
ਤੇ ਕੀ ਗੱਲ ਹੋਈ ਹੈ?
ਐਕਸੀਡੈਂਟ ਹੋ ਗਿਆ ਜੀ।
ਕਿੱਥੇ?
ਇਹ ਚੋਹਾਣਾ ਦੇ ਕੋਲ ਹੈ ਸਰ, ਰੋਈ ਦੇ ਕੋਲ, ਚੋਹਾਣਾ ਦੇ ਵਿਚਕਾਰ। ਟਰਾਲੀ ਵਾਲਾ ਹੀ ਕੋਈ ਸਾਈਡ ਮਾਰ ਕੇ ਮਤਲਬ ਇਹਨਾਂ ਨੂੰ ਸੁੱਟ ਗਿਆ, ਥੱਲੇ ਦੇ ਕੇ ਕੁਚਲ ਗਿਆ, ਮਤਲਬ ਉਹਨਾਂ ਦੀ ਮੌਤ।
ਇਹ ਕਿੱਥੋਂ ਆ ਰਹੇ ਸੀਗੇ?
ਇਹ ਸਕੂਲ ਤੋਂ ਮੱਲੀਆਂ ਸਕੂਲ ਜਾਂਦੇ ਜੀ, ਮੱਲੀਆਂ ਸਕੂਲ ਇੱਥੇ ਜਾਂਦੇ ਸੀ ਤੇ ਉੱਥੋਂ ਛੁੱਟੀ ਹੋਣ ਤੋਂ ਬਾਅਦ ਘਰ ਨੂੰ ਆ ਰਹੇ।
ਕਿੰਨੇ ਕਿੰਨੇ ਜਣੇ ਸੀਗੇ?
ਇੱਕ ਨਾਲ ਮੈਡਮ ਸਨ, ਇੱਕ ਜੋਤੀ ਮੈਡਮ ਸੀ, ਇੱਕ ਨਾਲ ਇਹਨਾਂ ਦੇ ਹੋਰ ਮੁੱਛਲਾਂ ਤੋਂ ਹੀ ਮੈਡਮ।
ਉਹ ਠੀਕ ਹੈ?
ਹਾਂਜੀ, ਉਹਨਾਂ ਦੇ ਵੀ ਸੱਟਾਂ ਲੱਗੀਆਂ ਜੀ ਕਾਫੀ।
ਤੇ ਪੁਲਿਸ ਆਈ ਹੈ?
ਪੁਲਿਸ ਆਈ ਜੀ ਬਾਅਦ ਵਿੱਚ, ਕਾਫੀ ਟਾਈਮ ਬਾਅਦ ਚ ਆਈ, ਮਤਲਬ ਅੱਧੇ ਘੰਟੇ ਦੇ ਬਾਅਦ ਚ ਪੁਲਿਸ ਵਾਲੇ ਆਏ। ਟਰਾਲੀ ਵਾਲਾ ਮਤਲਬ ਥੋੜ੍ਹਾ ਜਿਹਾ ਇਹਦਾ ਸਾਈਡ ਲਾ ਕੇ ਚਲਾ ਗਿਆ, ਪਤਾ ਹੀ ਨਹੀਂ ਲੱਗਾ ਕਿਹੜੇ ਕਿੱਥੇ ਕਿੱਥੇ ਆ। ਬਾਕੀ ਅਸੀਂ ਇਹੋ ਹੀ ਰਿਕੁਐਸਟ ਕਰਦੇ ਪੁਲਿਸ ਵਾਲਿਆਂ ਵਾਲੇ ਮੁਲਾਜ਼ਮਾਂ ਅੱਗੇ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਬੱਚੇ ਛੋਟੇ ਛੋਟੇ ਬੱਚੇ ਨੇ ਇਹਨਾਂ ਦੇ।
ਪਰਿਵਾਰ 'ਚ ਕਿੰਨੇ ਬੱਚੇ?
ਪਰਿਵਾਰ 'ਚ ਇੱਕ ਲੜਕੀ, ਇੱਕ ਲੜਕਾ, ਦੋਨੋਂ ਬੱਚੇ।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਰ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਬੱਚੇ ਛੋਟੇ ਨੇ, ਘਰ ਵਿੱਚ ਹੋਰ ਵੀ ਕੋਈ ਵੀ ਨਹੀਂ, ਇਹੀ ਇਹਨਾਂ ਦਾ ਹੀ ਮੈਂ ਰੋਟੀ ਪਾਣੀ ਦਾ ਹੈਗਾ ਹੀ ਆਸਰਾ ਇਹਨਾਂ ਦਾ ਹੀ, ਜੋ ਕਿ ਇਹ ਸਰਵਿਸ ਕਰਦੇ। ਉਹਨਾਂ ਦਾ ਇਹਨਾਂ ਦੇ ਹਸਬੈਂਡ ਜਿਹੜੇ ਉਹ ਵੀ ਮਜ਼ਦੂਰੀ ਕਰਦੇ ਨੇ, ਉਹ ਵੀ ਗੱਡੀ 'ਤੇ ਜਾਂਦੇ, ਟਰੱਕ 'ਤੇ ਡਰਾਈਵਰੀ ਕਰਦੇ। ਇਸ ਟਾਈਮ 'ਤੇ ਤੇ ਉਹ ਵੀ ਨਹੀਂ ਇੱਥੇ ਹੈਗੇ।
ਕੌਰ ਆ।
ਕੀ ਗੱਲ ਕੀ ਹੋਈ?
ਇਹ ਸਾਡੇ ਸਕੂਲ ਦੇ ਮੈਡਮ ਹੀ, ਜੋਤੀ ਮੈਡਮ, ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਨੇ। ਹਾਂਜੀ, ਇਹ ਕਲਰਕ ਆ ਸਾਡੇ ਸਕੂਲ ਜੋਤੀ ਮੈਡਮ। ਇਹ 2 ਕੁ ਵਜੇ ਦੇ ਕਰੀਬ ਸਕੂਲ ਤੋਂ ਨਿਕਲੇ ਆ, 2:15 ਦੇ ਲਾਗੇ ਇਹਨਾਂ ਦੇ ਮੱਲੀਆਂ ਦੇ ਥੋੜਾ ਅੱਗੇ ਆ ਕੇ ਟਰਾਲੀ ਇਹਨਾਂ ਨੂੰ ਸਾਈਡ ਮਾਰ ਕੇ ਤੇ ਉੱਥੇ ਡਿੱਗ ਗਈ ਹੈ ਤੇ ਮੌਕੇ ਤੇ ਇਹਨਾਂ ਦੀ ਮੌਤ ਹੋ ਗਈ ਹੈ।
ਨਾਲ ਦੂਸਰੀ ਮੈਡਮ ਕੌਣ ਹੈ?
ਦੂਸਰੇ ਮੈਡਮ ਸੀ ਦਵਿੰਦਰ ਕੌਰ ਮੈਡਮ, ਉਹਨਾਂ ਦੇ ਵੀ ਸਿਰ 'ਤੇ ਸੱਟ ਲੱਗੀ ਹੋਈ, ਕਾਫੀ ਗੰਭੀਰ ਸੱਟ ਆ, ਉਹ ਵੀ ਇਸ ਟਾਈਮ ਹਸਪੀਟਲ ਦੇ ਵਿੱਚ।
ਪੁਲਿਸ ਆਈ ਹੈ?
ਹਾਂਜੀ ਸਰ, ਪੁਲਿਸ ਆਈ ਸੀ।
ਕੀ ਮੰਗ ਕਰਦੇ?
ਹਾਂਜੀ, ਅਸੀਂ ਇਹੀ ਮੰਗ ਕਰਦੇ ਕਿ ਇਨਸਾਫ ਦਿਵਾਇਆ ਜਾਵੇ। ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਟਰਾਲੀ ਵਾਲੇ ਕੌਣ ਸੀ ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦੇ ਛੋਟੇ ਛੋਟੇ ਬੱਚੇ ਸੀ, ਠੀਕ ਹੈ। ਬੱਚਿਆਂ ਤੋਂ ਬਿਨਾਂ, ਮਤਲਬ ਮਾਵਾਂ ਤੋਂ ਬਿਨਾਂ, ਤੁਹਾਨੂੰ ਪਤਾ ਬੱਚਿਆਂ ਦਾ ਕੀ ਹਾਲ ਹੋ ਜਾਂਦਾ।